ਵਿੱਚ ਬੈਠੇ ਗੁਰੂ ਪਿਆਰੀ ਸਾਧ ਸੰਗਤ ਜੀ, ਰਸਨਾ ਨੂੰ ਪਵਿੱਤਰ ਕਰੋ, ਆਖੋ ਸਤਿਨਾਮ ਸ਼੍ਰੀ ਵਾਹਿਗੁਰੂ। ਜੇਹਾ ਚਿਰੀ ਲਿਖਿਆ ਤੇਹਾ ਹੁਕਮ ਕਮਾਏ, ਘੱਲੇ ਆਵੇ ਨਾਨਕਾ ਸੱਦੇ ਉਠੀ ਜਾਹਿ ਦੇ ਮਹਾਂਵਾਕਾਂ ਅਨੁਸਾਰ ਕਾਕਾ ਲਖਵੀਰ ਕੁਮਾਰ ਜੀ, ਜਿਤਨੀ ਮਾਲਕ ਪਾਸੋਂ ਸਵਾਸਾਂ ਦੀ ਪੂੰਜੀ ਬਖਸ਼ਿਸ਼ ਹੋਈ ਸੀ, ਉਸ ਪੂੰਜੀ ਨੂੰ ਭੋਗ ਕਰਕੇ ਮਹਾਰਾਜ ਦੇ ਪਾਵਨ ਚਰਨਾਂ ਵਿੱਚ ਜਾ ਬਿਰਾਜੇ ਨੇ ਔਰ ਤਿਨਾਂ ਦੀ ਆਤਮਿਕ ਸ਼ਾਂਤੀ ਲਈ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ, ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੈ ਮਨ ਬਿਸਰਾਮ। ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ। ਔਰ ਗੁਰੂ ਪਿਆਰੀ ਸਾਧ ਸੰਗਤ ਜੀ, ਮਹਾਰਾਜ ਦੇ ਪਾਵਨ ਚਰਨਾਂ ਵਿੱਚ ਅਰਦਾਸਾਂ ਬੇਨਤੀਆਂ ਕੀਤੀਆਂ ਗਈਆਂ, ਸਤਿਗੁਰੂ ਜੀ ਕਿਰਪਾ ਕਰਿਓ, ਉਸ ਵਿਛੜੀ ਹੋਈ ਆਤਮਾ ਨੂੰ ਆਪਣੇ ਪਾਵਨ ਚਰਨਾਂ ਵਿੱਚ ਨਿਵਾਸ ਦੇ ਕੇ ਆਵਾਗਮਨ ਦੇ ਚੱਕਰਾਂ ਤੋਂ ਮੁਕਤ ਕਰਿਓ। ਪਿੱਛੇ ਪਰਿਵਾਰ ਨੂੰ, ਸਾਕ ਸੰਬੰਧੀਆਂ ਨੂੰ, ਸਭ ਨੂੰ ਭਾਣਾ ਮੰਨਣ ਲਈ ਬਲ ਬੁੱਧ ਸਮਰੱਥ ਬਖਸ਼ਿਸ਼ ਕਰਿਓ। ਸਾਡੇ ਬਹੁਤ ਸਤਿਕਾਰਯੋਗ ਗਿਆਨੀ ਸਾਹਿਬ, ਜਿਨ੍ਹਾਂ ਦੀ ਰਸਨਾ ਤੋਂ ਆਪਾਂ ਮਾਲਕ ਦੀ ਬਾਣੀ ਸਰਵਣ ਕੀਤੀ ਹੈ। ਔਰ ਗੁਰੂ ਪਿਆਰੀ ਸਾਧ ਸੰਗਤ ਜੀ, ਕਿਉਂਕਿ ਪਾਵਨ ਬਾਣੀ ਦਾ ਫਰਮਾਨ ਹੈ, ਵਾਰੀ ਆਪੋ ਆਪਣੀ ਚਲੇ ਮਸਾਇਤ ਸੇਈ। ਮਹਾਰਾਜ ਜੀ ਕਹਿੰਦੇ ਵੀ ਜਿੱਦਾਂ ਵੀ ਧੁਰ ਦਰਗਾਹੋਂ ਕਿਸੇ ਦੀ ਵਾਰੀ ਆਉਂਦੀ ਹੈ ਨਾ, ਆਪਣੀ ਵਾਰੀ ਦੇ ਮੁਤਾਬਕ ਸਾਨੂੰ ਸਾਰਿਆਂ ਨੂੰ ਸੰਸਾਰ ਚੋਂ ਜਾਣਾ ਪੈਣਾ। ਪਰ ਪੂਜਿਆ ਗੁਰੂ ਸਤਿਗੁਰੂ ਸਵਾਮੀ ਚਰਨ ਦਾਸ ਜੀ ਮਹਾਰਾਜ, ਮਹਾਰਾਜ ਨੇ ਕਈ ਵਾਰੀ ਬਚਨ ਉਚਾਰਨਾ ਵੀ ਘਰ ਦੇ ਵਿੱਚੋਂ ਕੋਈ ਟੇਬਲ ਕੁਰਸੀ ਚੱਕ ਕੇ ਬਾਹਰ ਰੱਖ ਦਿੰਦੇ ਆ ਨਾ, ਤੇ ਪਤਾ ਲੱਗ ਜਾਂਦਾ ਲੈ ਵੀ ਘਰ ਦੇ ਵਿੱਚ ਕਿਸੇ ਚੀਜ਼ ਦੀ ਘਾਟ ਹੈ, ਉਹ ਘਰ ਸੁੰਨਾ ਸੁੰਨਾ ਜਿਹਾ ਲੱਗਣ ਲੱਗ ਪੈਂਦਾ। ਕਮਰੇ 'ਚ ਪਤਾ ਲੱਗ ਜਾਂਦਾ ਲੈ ਵੀ ਇਸ ਕਮਰੇ ਵਿੱਚ, ਇਸ ਘਰ ਦੇ ਵਿੱਚ ਕੋਈ ਚੀਜ਼ ਚਲੀ ਗਈ ਹੈ। ਬੇਜਾਨ ਚੀਜ਼ ਚੱਕ ਕੇ ਵੀ ਬਾਹਰ ਰੱਖੀ ਹੈ, ਪਰ ਕਿਸੇ ਜੀਵ ਦਾ ਜਾਣਾ ਤੇ ਬਹੁਤ ਵੱਡੀ ਗੱਲ ਹੈ। ਪਰ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਜਿਸ ਸਤਿਗੁਰਾਂ ਦੇ ਚਰਨਾਂ ਵਿੱਚ ਆਪਾਂ ਜੁੜ ਕਰਕੇ ਬੈਠੇ ਹਾਂ, ਮਹਾਰਾਜ ਦੀ ਪਾਵਨ ਬਾਣੀ ਇਹੀ ਸਮਝਾਉਣਾ ਕਰਦੀ ਭਾਈ, ਹੁਣੇ ਹੁਣ ਆਪਾਂ ਸ਼ਬਦ ਸਰਵਣ ਕੀਤਾ ਹੈ, ਜੋ ਦਿਨ ਆਵੈ ਸੋ ਦਿਨ ਜਾਹੀ, ਕਰਨਾ ਕੂਚ ਰਹਿਣ ਥਿਰ ਨਾਹੀ। ਸੰਗ ਚਲਤ ਹੈ ਹਮ ਭੀ ਚਲਣਾ, ਦੂਰ ਗਵਨ ਸਿਰ ਉੱਪਰ ਮਰਨਾ। ਸੰਗੀ ਸਾਥੀ ਤੁਰੇ ਜਾ ਰਹੇ, ਮਹਾਰਾਜ ਜੀ ਕਹਿੰਦੇ ਆਪਾਂ ਵੀ ਚੱਲਣਾ, ਕਿਉਂਕਿ ਵਾਰੀ ਆਪੋ ਆਪਣੀ, ਜਿੱਦਾਂ ਵੀ ਧੁਰ ਦਰਗਾਹੋਂ ਕਿਸੇ ਦੀ ਵਾਰੀ ਆਉਂਦੀ ਹੈ, ਆਪਣੀ ਵਾਰੀ ਦੇ ਮੁਤਾਬਕ ਸਾਨੂੰ ਸਾਰਿਆਂ ਨੂੰ ਜਾਣਾ ਪੈਣਾ। ਫਰੀਦਾ ਕਿੱਥੇ ਤੈਂਡੇ ਮਾਪਿਓ ਜਿਨੀ ਤੂੰ ਜਣਿਓ, ਤੈ ਪਾਸੋਂ ਉਹ ਲੱਦ ਗਏ, ਤੂੰ ਅਜੇ ਨਾ ਪਤਣਿਓ, ਅੱਖੀਂ ਵੇਖਦਿਆਂ ਵੇਖਦਿਆਂ। ਔਰ ਗੁਰੂ ਪਿਆਰੀ ਸਾਧ ਸੰਗਤ ਜੀ, ਮਹਾਰਾਜ ਦਾ ਫਰਮਾਨ ਕਰਦੇ, ਉਪਜੈ ਨਿਪਜੈ ਨਿਪਜ ਸਮਾਈ, ਨੈਣ ਦੇਖਤ ਇਹ ਜਗ ਜਾਈ। ਮਹਾਰਾਜ ਜੀ ਕਹਿੰਦੇ ਅੱਖੀਂ ਵੇਖਦਿਆਂ ਵੇਖਦਿਆਂ ਸਾਰਾ ਜਗ ਤੁਰੀ ਜਾ ਰਿਹਾ।
ਕਿਉਂਕਿ ਮਾਲਕ ਦਾ ਕਾਨੂੰਨ ਜਿਹੜਾ ਉਹ ਆਪਣੇ ਸਾਰਿਆਂ ਤੇ ਲਾਗੂ ਹੋਣਾ, ਸਭ ਤੇ ਲਾਗੂ ਹੋਣਾ ਹੈ। ਰਾਣਾ ਰਾਉ ਨ ਕੋ ਰਹੇ, ਰੰਗ ਨ ਤੁੰਗ ਫਕੀਰ, ਬਾਰੀ ਆਪੋ ਆਪਣੀ ਕੋਈ ਨਾ ਬੰਧੈ ਧੀਰ। ਇੱਥੇ ਪੀਰ ਫਕੀਰ ਅਮੀਰ ਸਾਰੇ ਸਾਥ ਛੱਡ ਗਏ ਨੇ ਯਾਰਾਂ ਬੇਲੀਆਂ ਦਾ। ਆਪਾਂ ਵੀ ਇੱਕ ਦਿਨ ਤੁਰ ਜਾਣਾ ਬੂਹਾ ਮਾਰ ਕੇ ਸਭ ਹਵੇਲੀਆਂ ਦਾ। ਤਾਂ ਗੁਰੂ ਪਿਆਰੀ ਸਾਧ ਸੰਗਤ ਜੀ, ਸਭ ਨੇ ਜਾਣਾ, ਜਿੰਨੀ ਮਾਲਕ ਨੇ ਸਵਾਸਾਂ ਦੀ ਪੂੰਜੀ ਬਖਸ਼ਿਸ਼ ਕੀਤੀ ਹੈ, ਉਸ ਪੂੰਜੀ ਨੂੰ ਉਪਭੋਗ ਕਰਨਾ। ਕਿਉਂਕਿ ਥਿਰ ਰਹਿਣ ਵਾਲਾ, ਸਤਿਗੁਰੂ ਜੀ ਫਰਮਾਨ ਕਰਦੇ, ਸੰਸਾਰ ਦੇ ਵਿੱਚ ਥਿਰ ਰਹਿਣ ਵਾਲਾ ਹੈ ਹੀ ਕੁਝ ਨਹੀਂ ਹੈ। ਰਾਮ ਗਇਓ ਰਾਵਣ ਗਇਓ ਜਾ ਕੋ ਬਹੁ ਪਰਵਾਰ, ਕਹੋ ਨਾਨਕ ਥਿਰ ਕਛ ਨਹੀਂ ਸੁਪਨੇ ਜਿਉ ਸੰਸਾਰ। ਮਹਾਰਾਜ ਜੀ ਕਹਿੰਦੇ ਇੱਥੋਂ ਰਾਮ ਵੀ ਗਏ, ਰਾਵਣ ਵੀ ਗਿਆ, ਥਿਰ ਰਹਿਣ ਵਾਲਾ ਸੰਸਾਰ ਦੇ ਵਿੱਚ ਹੈ ਹੀ ਕੁਝ ਨਹੀਂ। ਕਿਉਂਕਿ 1 ਲੱਖ ਪੂਤ 1.25 ਲੱਖ ਨਾਤੀ, ਤਹ ਰਾਵਣ ਘਰ ਦੀਆ ਨਾ ਬਾਤੀ। ਮਹਾਰਾਜ ਜੀ ਕਹਿੰਦੇ ਜਿਹੜੇ ਐਡੇ ਐਡੇ ਪਰਿਵਾਰਾਂ ਵਾਲੇ ਉਹ ਚਲੇ ਗਏ। ਤੇ ਫਿਰ ਗੁਰੂ ਪਿਆਰੀ ਸਾਧ ਸੰਗਤ ਜੀ, ਮਾਲਕ ਦੇ ਕੋਲੋਂ ਮੰਗਾਂ ਕੀ, ਕਿਆ ਮੰਗ, ਮਾਲਕ ਦੇ ਕੋਲੋਂ ਕੀ ਮੰਗਾਂ? ਕਿਉਂਕਿ ਥਿਰ ਰਹਿਣ ਵਾਲਾ ਸੰਸਾਰ ਵਿੱਚ ਹੈ ਹੀ ਕੁਝ ਨਹੀਂ, ਜਾਣਾ ਆਪਾਂ ਸਾਰਿਆਂ ਨੇ। ਮਹਾਰਾਜ ਜੀ ਇਹੀ ਪਾਵਨ ਬਾਣੀ ਵੀ ਸਮਝਾਉਣਾ ਕਰਦੇ, ਭਲਿਆ ਲੋਕਾਂ ਮੌਤ ਨੂੰ ਯਾਦ ਰੱਖ। ਆਪਾਂ ਦੁਨਿਆਵੀ ਜੀਵ ਹਾਂ, ਕਲਯੁਗੀ ਜੀਵ ਹਾਂ, ਆਪਾਂ ਤੇ ਇੱਕ ਦੂਜੇ ਨੂੰ ਹੌਸਲਾ ਦਿੰਦੇ, ਲੈ ਵੀ ਆਹ ਬੜਾ ਮਾੜਾ ਹੋ ਗਿਆ, ਇੱਥੇ ਐਂ ਹੋ ਗਿਆ, ਉਹ ਹੋ ਗਿਆ। ਪਰ ਮਹਾਰਾਜ ਜੀ ਕਹਿੰਦੇ ਦੇਖ ਲਾ ਵੀ ਸੱਜਣਾ, ਉਹ ਚਲਿਆ ਗਿਆ, ਬਾਰੀ ਤੇਰੀ ਵੀ ਆ। ਸਤਿਗੁਰੂ ਦੀ ਪਾਵਨ ਬਾਣੀ ਸਾਨੂੰ ਇੱਧਰ ਨੂੰ ਇਸ਼ਾਰਾ ਕਰਦੀ ਹੈ ਵੀ ਉਹ ਗਿਆ ਤੇ ਵਾਰੀ ਆਪਣੇ ਸਾਰਿਆਂ ਤੇ ਆਉਣੀ ਹੈ। ਔਰ ਜਿੰਨਾ ਸਮਾਂ ਵੀ ਹੋਵੇ ਇਹਾਂ ਖਰਚ ਲੋ ਹਰ ਲਾਹਾ, ਆਗੇ ਬਸਨ ਸੁਹੇਲਾ। ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਮਹਾਰਾਜ ਜੀ ਕਹਿੰਦੇ ਉਹ ਲਾਹਾ ਖੱਟ ਕੇ ਜਾਈਏ ਜਿਹਦੇ ਨਾਲ ਅੱਗੇ ਜਾ ਕੇ ਬਸਣਾ ਸੁਖਾਲਾ ਹੋ ਜਾਵੇ। ਉਹ ਲਾਹਾ ਕਾਹਦਾ? ਪੂਜਾ ਗੁਰੂ ਸਤਿਗੁਰੂ ਸਵਾਮੀ ਚਰਨਦਾਸ ਜੀ ਮਹਾਰਾਜ ਉਹਨੇ ਕਈ ਵਾਰੀ ਇਹ ਬਚਨ ਉਚਾਰਨਾ ਵੀ ਉਹ ਲਾਹਾ ਕਿਹੜਾ ਹੈ? ਨਾਮ ਭਗਤੀ ਦਾ, ਪ੍ਰਮਾਤਮਾ ਦਾ ਸਿਮਰਨ, ਕਿਸੇ ਦਾ ਕੀਤਾ ਹੋਇਆ ਭਲਾ, ਕੀਤੇ ਹੋਏ ਚੰਗੇ ਕਰਮ। ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਦਰਗਾਹ ਦੇ ਵਿੱਚ ਜਾ ਕੇ ਉਹੀ ਸਾਡੇ ਕੰਮ ਆਉਂਦੇ ਆ। ਔਰ ਸਤਿਗੁਰੂ ਕਿਰਪਾ ਕਰਦੇ ਫਿਰ ਗੁਰੂ ਪਿਆਰੀ ਸਾਧ ਸੰਗਤ ਜੀ, ਜਿਹੜੇ ਪ੍ਰਮਾਤਮਾ ਦਾ ਸਿਮਰਨ ਕਰਦੇ, ਏਕ ਘੜੀ ਆਧੀ ਘੜੀ ਆਧੀ ਤੇ ਫੁਨ ਆਧ ਭਗਤਨ ਸੇਤੀ ਗੋਸ਼ਟ ਜੋ ਕੀਨੈ ਸੋ ਲਾਹ। ਮਹਾਰਾਜ ਜੀ ਕਹਿੰਦੇ ਇੱਕ ਘੜੀ ਨਹੀਂ, ਅੱਧੀ, ਅੱਧੀ ਨਹੀਂ ਤੇ ਉਹ ਤੋਂ ਅੱਧੀ ਉਸ ਮਾਲਕ ਦੀ ਯਾਦ ਵਿੱਚ ਗੁਜ਼ਾਰ। ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਜਿੱਥੇ ਆਖਰਕਾਰ ਜਾਣਾ, ਕਿਉਂਕਿ ਆਪਾਂ ਲੰਬੀਆਂ ਆਸਾਂ ਲਾ ਕੇ ਬਹਿ ਜਾਂਦੇ ਹਾਂ। ਮਹਾਰਾਜ ਜੀ ਕਹਿੰਦੇ ਤੇਰਾ ਜੀਵਨ ਹੈ ਕਿੰਨਾ ਕੁ ਹੈ? ਕੰਧੀ ਉੱਤੇ ਰੁੱਖੜਾ ਕਿਚਰ ਕੁ ਬੰਧੈ ਧੀਰ ਫਰੀਦਾ, ਕੱਚੇ ਭਾਂਡੇ ਰਖੀਐ ਕਿਚਰ ਤਾਈਂ ਨੀਰ। ਆਪਾਂ ਹੁਣ ਦੇਖਦੇ ਹਾਂ ਨਦੀਆਂ ਵਿੱਚ ਵਾੜ ਆਈ ਹੈ। ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਨਦੀ ਦੇ ਕਿਨਾਰੇ ਕੋਈ ਰੁੱਖ ਉੱਗ ਜਾਵੇ, ਮਹਾਰਾਜ ਜੀ ਕਹਿੰਦੇ ਉਹਦੀ ਕਿੰਨਾ ਕੁ ਚਿਰ ਆਸ ਕਰ ਸਕਦੇ ਹਾਂ?
ਪਤਾ ਨਹੀਂ ਕਦੋਂ ਪਾਣੀ ਦਾ ਵਹਾਓ ਆਵੇ, ਉਸ ਰੁੱਖ ਨੂੰ ਵਗਾ ਕੇ ਲੈ ਜਾਵੇ। ਤੇ ਮਹਾਰਾਜ ਜੀ ਕਹਿੰਦੇ ਤੇਰਾ ਜੀਵਨ ਵੀ ਨਦੀ ਕਿਨਾਰੇ ਉੱਗੇ ਹੋਏ ਰੁੱਖ ਜਿੰਨਾ ਹੀ ਹੈ। ਪਤਾ ਨਹੀਂ ਕਦੋਂ ਮੌਤ ਦਾ ਵਹਾਓ ਆਉਣਾ ਔਰ ਇਹਨੂੰ ਵਗਾ ਕੇ ਲੈ ਜਾਣਾ। ਕੰਧੀ ਉੱਤੇ ਰੁੱਖੜਾ ਕਿਚਰ ਕੁ ਬੰਨ੍ਹੈ ਧੀਰ ਫਰੀਦਾ, ਕੱਚੇ ਭਾਂਡੇ ਰਖੀਐ ਕਿਚਰ ਤਾਈਂ ਨੀਰ। ਕੱਚੇ ਭਾਂਡੇ ਵਿੱਚ ਮਹਾਰਾਜ ਜੀ ਕਹਿੰਦੇ ਜਲ ਭਰ ਕੇ ਰੱਖ ਦਈਏ, ਉਹਦੀ ਕਿੰਨਾ ਕੁ ਚਿਰ ਆਸ ਕਰ ਸਕਦੇ ਹਾਂ? ਕਿਉਂਕਿ ਛਿਨ ਛਿਨ ਔਧ ਵਿਹਾਤੈ ਫੂਟੈ ਘਟ ਜਿਉ ਪਾਣੀ। ਇਸ ਤਨ ਰੂਪੀ ਘੜੇ ਚੋਂ ਸਵਾਸਾਂ ਰੂਪੀ ਪਾਣੀ ਰੋਜ਼ ਰਿਸਦਾ ਜਾ ਰਿਹਾ। ਔਰ ਗੁਰੂ ਪਿਆਰੀ ਸਾਧ ਸੰਗਤ ਜੀ, ਕਿਉਂਕਿ ਮੈਂ ਤੇ ਕਹਿੰਦੇ ਆ ਨਾ, ਕੋਈ ਸੱਜਣ ਇੱਦਾਂ ਗਿਆ, ਕਹਿੰਦਾ ਵੀ ਮੈਨੂੰ ਥੋੜ੍ਹਾ ਜਿਹਾ ਉਧਾਰ ਪੈਸਾ ਚਾਹੀਦਾ। ਔਰ ਗੁਰੂ ਪਿਆਰੀ ਸਾਧ ਸੰਗਤ ਜੀ, ਉਹ ਗਿਆ ਕਿਸੇ ਦੇ ਕੋਲ ਮੰਗਣ ਵਾਸਤੇ। ਉਹ ਕਹਿੰਦੇ ਆ ਨਾ, ਜਦੋਂ ਉਹਨੇ ਉਧਾਰ ਪੈਸਾ ਦਿੱਤਾ, ਉਹਦੇ ਕੋਲ ਲੈਣ ਗਿਆ, ਤਾਂ ਗੁਰੂ ਪਿਆਰੀ ਸਾਧ ਸੰਗਤ ਜੀ, ਹੁਣ ਉਹ ਸੱਜਣ ਦੇ ਦਾ ਉਹਦੇ ਘਰ ਮੌਤ ਹੋਈ ਹੈ, ਉਹਦੇ ਪੁੱਤਰ ਦੀ ਮੌਤ ਹੋਈ, ਰੋ ਰਿਹਾ। ਤਾਂ ਉਹ ਜਣ ਹਜੇ ਉਹਨੇ ਪੈਸੇ ਨਹੀਂ ਮੰਗੇ ਤੇ ਵਾਪਸ ਮੁੜ ਗਿਆ। ਤਾਂ ਗੁਰੂ ਪਿਆਰੀ ਸਾਧ ਸੰਗਤ ਜੀ ਨੇ ਪੁੱਛਿਆ ਵੀ ਤੂੰ ਆਇਆ ਸੀ ਕਿਸੇ ਕੰਮ ਲਈ, ਵੀ ਮੁੜ ਕਿਉਂ ਗਿਆ? ਉਹ ਕਹਿੰਦਾ ਯਾਰ ਮੈਂ ਦਿੱਤਾ ਹੋਇਆ ਉਧਾਰ ਪੈਸਾ ਮੰਗਣ ਆਇਆ ਸੀਗਾ, ਤੂੰ ਤਾਂ ਨਾ ਜਿਹੜਾ ਜਿਸ ਕੀ ਵਸਤ ਸੋਈ ਲੈ ਜਾਏਗਾ, ਰੋਸ ਕਿਸ। ਮਹਾਰਾਜ ਜੀ ਕਹਿੰਦੇ ਵਾ ਨਾ, ਜੇ ਆਪਾਂ ਜਿਹਦੀਆਂ ਵਸਤ, ਜਿਹਦੇ ਵਸਤ ਹੈ ਨਾ, ਮਾਲਕ ਨੇ ਸਾਨੂੰ ਇਸ ਸੰਸਾਰ ਦੇ ਵਿੱਚ ਭੇਜਿਆ, ਕਿਉਂਕਿ ਘੱਲੇ ਆਵੇ ਨਾਨਕਾ ਸੱਦੇ ਉੱਠ ਜਾਹੇ। ਮਾਲਕ ਸਾਨੂੰ ਇਸ ਸੰਸਾਰ ਦੇ ਵਿੱਚ ਭੇਜਦਾ, ਜਦੋਂ ਉਹ ਬੁਲਾਵਾ ਭੇਜਦਾ ਤੇ ਸਾਨੂੰ ਜਾਣਾ ਪੈਣਾ। ਤਾਂ ਗੁਰੂ ਪਿਆਰੀ ਸਾਧ ਸੰਗਤ ਜੀ, ਉਹ ਕਹਿੰਦਾ ਵੀ ਮੈਂ ਤਾਂ ਤੈਨੂੰ ਮਨ੍ਹਾ ਕਰਦਾ ਪੈਸੇ ਦੇਣ ਤੋਂ, ਜਦ ਤੂੰ ਮਾਲਕ ਨੇ ਜਿਸ ਜੀਵ ਨੂੰ ਭੇਜਿਆ, ਜਦ ਤੂੰ ਜਦੋਂ ਉਹਨੇ ਬੁਲਾਇਆ ਤੇ ਤੂੰ ਹੁਣ ਉਹਦੇ ਉੱਤੇ ਰੋਸ ਕਰਨ ਲੱਗਾ, ਉੱਤੇ ਗਿਲਾ ਸ਼ਿਕਵਾ ਕਰਨ ਲੱਗਾ ਹੈ। ਜਦੋਂ ਮੈਂ ਤੇਰੇ ਕੋਲੋਂ ਵਾਪਸ ਪੈਸੇ ਮੰਗੂ, ਮੇਰੇ ਪੈਸੇ ਦੇ ਦੂੰਗਾ ਤੂੰ? ਤਾਂ ਗੁਰੂ ਪਿਆਰੀ ਸਾਧ ਸੰਗਤ ਜੀ, ਬਾਣੀ ਫਰਮਾਨ ਕਰਦੀ, ਜਿਸ ਕੀ ਬਸਤ ਸੋਈ ਲੈ ਜਾਏਗਾ। ਆਪਾਂ ਸਾਰੇ ਮਾਲਕ ਦੇ ਨੇ ਸਾਨੂੰ ਇਸ ਸੰਸਾਰ ਦੇ ਵਿੱਚ ਭੇਜਿਆ ਔਰ ਜਦੋਂ ਉਹਨੇ ਹੁਕਮ ਕਰਨਾ ਤਾਂ ਗੁਰੂ ਪਿਆਰੀ ਸਾਧ ਸੰਗਤ ਜੀ ਜਾਣਾ ਪੈਣਾ। ਪਰ ਕਲਯੁਗੀ ਜੀਵ ਆਂ ਆਪਾਂ, ਸੰਸਾਰ ਦੇ ਵਿੱਚ ਵਿਚਰਦੇ, ਸੰਸਾਰ ਵੱਲ ਦੇਖਦੇ ਹਾਂ। ਮਹਾਰਾਜ ਤਾਂ ਕਹਿੰਦੇ ਇੱਥੇ ਨਾ, ਉੱਚੇ ਮੰਦਰ ਸਾਲ ਰਸੋਈ ਏਕ ਘਰੀ ਫੁਨ ਰਹਿ ਨਾ ਹੋਈ। ਇਹ ਤਨ ਐਸਾ ਜੈਸੇ ਘਾਸ ਕੀ ਟਾਟੀ, ਜਲ ਗਇਓ ਘਾਸ ਰਲ ਗਇਓ ਮਾਟੀ। ਭਾਈ ਬੰਧ ਕੁਟੰਬ ਸੇਰਾ, ਉਹ ਭੀ ਲਾਗੈ ਕਾਢ ਸਵੇਰਾ। ਘਰ ਕੀ ਨਾਰ ਉਰੈ ਤਨ ਲਾਗੀ, ਉਹ ਤੋ ਭੂਤ ਭੂਤ ਘਰ ਭਾਗੀ। ਕਹਿ ਰਵਿਦਾਸ ਸਭੈ ਜਗ ਲੂਟਿਆ, ਹਮ ਤੋ ਏਕ ਰਾਮ ਕੇ ਛੂਟਿਆ। ਮਹਾਰਾਜ ਜੀ ਕਹਿੰਦੇ ਸਾਰਾ ਸੰਸਾਰ ਲੁੱਟਿਆ ਗਿਆ। ਔਰ ਗੁਰੂ ਪਿਆਰੀ ਸਾਧ ਸੰਗਤ ਜੀ, ਆਪਾਂ ਕਹਿੰਦੇ ਸਾਡਾ ਸਨੇਹ, ਸਾਡਾ ਪਿਆਰ ਹੈ। ਤੇ ਹੁਣ ਤਾਂ ਸੁਣਨੇ ਇਹ ਗੱਲਾਂ ਵੀ ਸੁਣਦੀਆਂ, ਕਹਿੰਦੇ ਜਿਹੜੇ ਕਹਿੰਦੇ ਹੁੰਦੇ ਬਹੁਤ ਪਿਆਰ ਹੈ, ਸਿਵੇ ਦੀ ਇੱਕ ਲਾਟ ਦਾ ਸੇਕ ਨਹੀਂ ਝੱਲ ਹੁੰਦਾ ਉਹਨਾਂ ਦੇ ਕੋਲ। ਸਿਵੇ ਦੀ ਇੱਕ ਲਾਟ ਦਾ ਵੀ ਸੇਕ ਨਹੀਂ ਝੱਲ ਹੁੰਦਾ, ਅਗਲੇ ਕਹਿੰਦੇ ਲੈ ਵੀ ਹੁਣ ਸੇਕ ਬਹੁਤ ਆਉਣ ਲੱਗਾ, ਪਿੱਛੇ ਹੋ ਜਾਓ। ਤੋ ਗੁਰੂ ਪਿਆਰੀ ਸਾਧ ਸੰਗਤ ਜੀ, ਪਰ ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਵਰ ਸੰਗ ਤੋਰੀ। ਮਹਾਰਾਜ ਜੀ ਕਹਿੰਦੇ, ਪ੍ਰਮਾਤਮਾ, ਸੱਚੀ ਪ੍ਰੀਤ ਮੈਂ ਤੇਰੇ ਨਾਲ ਜੋੜੀ ਸਾਰੇ ਸੰਸਾਰ ਦੇ ਨਾਲੋਂ। ਸੰਸਾਰ 'ਚ ਵਿਚਰਦਿਆਂ ਹੋਇਆਂ ਵੀ ਮਹਾਰਾਜ ਕਹਿੰਦੇ ਕਮਲ ਦੇ ਫੁੱਲ ਵਾਂਗੂ, ਇਹ ਨਹੀਂ ਵੀ ਸੰਸਾਰ ਦਾ ਮੋਹ ਪਿਆਰ ਛੱਡਣਾ, ਕਹਿੰਦੇ ਨਹੀਂ, ਸੰਸਾਰ ਵਿੱਚ ਰਹਿ, ਸੰਸਾਰ ਵਿੱਚ ਰਹਿ ਕੇ ਸੰਸਾਰ ਦੇ ਕੰਮ ਕਰ, ਪਰ ਜਿਹੜਾ ਤੇਰਾ ਨਾ ਚਿੱਤ ਹੈ ਉਹ ਕਮਲ ਦੇ ਫੁੱਲ ਵਾਂਗੂ, ਜਿਸ ਤਰ੍ਹਾਂ ਉਹ ਕਮਲ ਦਾ ਫੁੱਲ ਹੈ ਗੁਰੂ ਪਿਆਰੀ ਸਾਧ ਸੰਗਤ ਜੀ, ਕਿਚੜ ਵਿੱਚ ਵੀ ਉੱਗ ਕੇ ਉਹ ਉਸ ਚਿੱਕੜ ਤੋਂ ਦੂਰ ਰਹਿੰਦਾ ਹੈ, ਨਿਰਲੇਪ ਰਹਿੰਦਾ। ਕਹਿੰਦੇ ਇਸੇ ਤਰ੍ਹਾਂ ਆਪਣੇ ਆਪ ਨੂੰ ਰੱਖ, ਸੰਸਾਰ ਦੇ ਕਰਮ ਵੀ ਕਰ, ਪਰ ਜੁੜਿਆ ਉਸ ਮਾਲਕ ਦੇ ਨਾਲ ਰਹਿ। ਤੋ ਗੁਰੂ ਪਿਆਰੀ ਸਾਧ ਸੰਗਤ ਜੀ, ਆਓ, ਕਿਉਂਕਿ ਜਾਣਾ ਸਭ ਨੇ, ਸਤਿਗੁਰੂ ਜੀ ਕਿਰਪਾ ਕਰਨ। ਹਰ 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 ਹਰੇ, ਹਰ ਸਿਮਰਤ ਜਨ ਗਏ ਨਿਸਤਰ ਤਰੇ, ਹਰ ਕੇ ਨਾਮ ਕਬੀਰ ਉਜਾਗਰ, ਜਨਮ ਜਨਮ ਕੇ ਕਾਟੇ ਗਾਗਰ। ਨਿਮਖ ਨਾਮਦੇਉ ਦੂਧ ਪਿਆਇਆ, ਤਉ ਜਗ ਜਨਮ ਸੰਕਟ ਨਹੀਂ ਆਇਆ। ਜਨ ਰਵਿਦਾਸ ਰਾਮ ਰੰਗ ਰਾਤਾ, ਇਉ ਗੁਰ ਪ੍ਰਸਾਦ ਨਰਕ ਨਹੀਂ ਜਾਤਾ। ਸਤਿਗੁਰੂ ਜੀ ਕਿਰਪਾ ਕਰਨ, ਉਸ ਵਿਛੜੀ ਹੋਈ ਆਤਮਾ ਨੂੰ ਪਾਵਨ ਚਰਨਾਂ 'ਚ ਨਿਵਾਸ ਦੇ ਕੇ ਆਵਾਗਮਨ ਦੇ ਚੱਕਰਾਂ ਤੋਂ ਮੁਕਤ ਕਰਨ, ਪਿੱਛੇ ਪਰਿਵਾਰ ਨੂੰ, ਸਾਕ ਸੰਬੰਧੀਆਂ ਨੂੰ ਭਾਣਾ ਮੰਨਣ ਦੇ ਬਲ ਬੁੱਧ ਸਮਰੱਥ ਬਖਸ਼ਿਸ਼ ਕਰਨ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇੱਥੇ ਖਿਮਾ ਦੇ ਜਾਚਕ ਰਸਨਾ ਨੂੰ ਕਰੋ ਪਵਿੱਤਰ, ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।